ਬਾਈ ਜਿਹੜੀਆਂ ਬਾਜ਼ੀਆਂ ਆਪਣੀਆਂ ਇਹਨਾਂ ਨੇ, ਹਨਾ, ਉਹਦੇ ਕਰਕੇ ਆਪਾਂ ਬਾਜ਼ੀਆਂ ਰੱਖੀਆਂ, ਕੈਂਸਲ ਕਰਤੀ ਸੀ, ਫਿਰ ਵੀ ਆਪਾਂ ਪਿੰਡ ਦੀ ਬਾਜੀ।
ਹਾਂਜੀ, ਆ ਬਾਈ ਦੁੱਧ ਦਾ ਲੰਗਰ ਲਾਈ ਬੈਠੇ ਆ। ਖਾਲਸਾ ਜੀ ਕਿਹੜੇ ਪਿੰਡੋਂ ਬਾਈ? ਮੜਿਆਣੀ ਤੋਂ ਬਾਈ। ਲਓ ਜੀ ਮਿੱਤਰੋ, ਇਹਦਾ ਪਾਣੀ ਦਾ ਲੰਗਰ ਲੈ ਕੇ ਆਏ ਸੀ। ਲਈ ਮਿੱਤਰੋ, ਚੌਂਕੀ ਮਾਨ ਵਾਲੇ ਪਾਣੀ ਦਾ ਲੰਗਰ ਲੈ ਕੇ ਆਏ ਸੀਗੇ ਬਾਈ।
ਧੰਨਵਾਦ ਵੀਰੇ ਤੁਹਾਡਾ ਸਾਰਿਆਂ
ਇਹ ਬੰਦਾ। ਹਾਂਜੀ ਬਾਈ, ਕੀ ਹਾਲ ਚਾਲ ਨੇ? ਜਾ ਪਹੁੰਚੇ ਆਪਾਂ ਬਾਈ ਹਸਨਪੁਰ ਤੇ ਆਹ ਹਾਲ ਆ ਬਾਈ। ਦੇਖੋ ਇੱਥੇ ਸੜਕਾਂ ਤੇ ਦੋਨੇ ਪਾਸੇ ਗੱਡੀਆਂ ਖੜੀਆਂ ਨੇ, ਇੱਧਰ ਵੀ ਬੱਸਾਂ ਗੱਡੀਆਂ। ਮੈਨੂੰ ਆ ਲੱਗਦਾ ਯਾਰ ਤਕਰੀਬਨ ਸਾਰੀ ਖਲਕਤ ਹੀ ਆ ਉਤਰੀ ਇੱਥੇ, ਟੋਟਲ ਪੰਜਾਬ ਹੀ ਆ ਗਿਆ, ਕੋਈ ਚੀਜ਼ ਰਹੀ ਨਹੀਂ ਹਨਾ। ਤੇ ਖੁਸ਼ੀ ਹੁੰਦੀ ਹੈ ਇਹ ਚੀਜ਼ ਨੂੰ ਦੇਖ ਕੇ ਵੀ ਯਾਰ ਆਪਣੇ ਜਿਹੜੇ ਭਰਾ ਨੇ ਜਾਂ ਆਪਣੇ ਮਿੱਤਰ ਪਿਆਰੇ ਨੇ, ਸਾਰਿਆਂ ਦੀ ਜ਼ਮੀਰ ਜਾਗਦੀ ਹੈ ਤੇ ਸਾਰੇ ਸ਼ੌਂਕ ਨੂੰ ਪਿਆਰ ਕਰਦੇ ਨੇ ਹਨਾ। ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਯਾਰ। ਐਂ ਇਕੱਠ ਜਾਂਦਾ ਇੱਧਰ ਦੇਖੋ ਲਾਰਾ ਲੋਕਾਂ ਦਾ ਕਿ ਨਹੀਂ, ਮੇਲਾ ਹੀ ਅੱਜ। ਹਸਨਪੁਰ ਵਾਲਿਆਂ ਨੂੰ ਬਹੁਤ ਬਹੁਤ ਵਧਾਈਆਂ ਬਾਈ। ਇੱਕੋ ਭਰਾ ਜਿਹੜਾ ਕਿਸਾਨ ਯੂਨੀਅਨ ਦਾ ਆਗੂ ਹੈ, ਬਹੁਤ ਵੱਡਾ ਉਪਰਾਲਾ ਕੀਤਾ ਉਹਨੇ ਬਾਈ ਨੇ, ਸਾਰਾ ਸਿਰ ਸਿਹਰਾ ਉਹਨਾਂ ਦੇ ਜਾਂਦਾ, ਬਾਕੀ ਸਾਰੇ ਕਬੂਤਰਬਾਜ਼ ਭਰਾਵਾਂ ਦੇ ਸਿਰ ਸਿਹਰਾ ਜਾਂਦਾ ਬਾਈ ਇਹ ਵੀ ਐਡਾ ਵੱਡਾ ਉਪਰਾਲਾ ਕਰਨਾ ਕੋਈ ਮਾੜੀ ਮੋਟੀ ਗੱਲ ਨਹੀਂ ਗੀ ਹਨਾ।
ਬਹੁਤ ਇਕੱਠ ਆ ਬਾਈ।
ਬਹੁਤ ਜ਼ਿਆਦਾ ਇਕੱਠ ਆ ਬਾਈ। ਜੇ ਆਪਾਂ ਦੇਖੀਏ ਤਾਂ ਮੈਨੂੰ ਐਂ ਲੱਗਦਾ ਯਾਰ ਲੋੜੋਂ ਵੱਧ, ਜਿਹਨੂੰ ਆਪਾਂ ਸੋਚ ਨਹੀਂ ਸਕਦੇ ਉਦੋਂ ਵੀ ਵੱਧ ਇਕੱਠ ਆ। ਲੋਕ ਬੈਨਰ ਲੈ ਕੇ ਜਿਵੇਂ ਮੇਲਿਆਂ ਤੇ ਰੈਲੀਆਂ ਤੇ ਜਾਂਦੇ ਹੈਗੇ, ਇਹ ਹਾਲ ਹੋਇਆ ਪਿਆ ਹੈਗਾ, ਠੀਕ ਹੈ ਨਾ। ਤੇ ਇੱਕ ਗੁਜ਼ਾਰਿਸ਼ ਹੈ ਬਈ, ਜਿਹੜੇ ਭਰਾ ਮਤਾ ਨਹੀਂ ਪਵਾ ਕੇ ਲਿਆਏ ਉਹ ਮਤੇ ਪਵਾ ਕੇ ਜ਼ਰੂਰ ਦਿਓ, ਪਿੰਡ ਫੇਜ ਤੇ ਮਤੇ ਪਵਾ ਕੇ ਦਿਓ ਬਾਈ, ਠੀਕ ਹੈ ਨਾ। ਉਹਨਾਂ ਦਾ ਵੀ ਬਹੁਤ ਧੰਨਵਾਦ ਹੋਊਗਾ ਕਿ ਨਹੀਂ ਯਾਰ।
ਵਿੱਚ ਬੰਦਿਆਂ ਨੂੰ ਚੱਕੀ ਫਿਰਦੇ ਆ ਬਾਈ।
ਮੈਨੂੰ ਘੱਟ ਤੋਂ ਘੱਟ ਮੈਂ ਕਿਲੋਮੀਟਰ ਬਾਅਦ ਆ ਗਿਆ ਤੇ ਇਹਦੇ ਕਰ ਗਾਹਾਂ ਜਾਣਾ ਤੇ ਉਨੀ ਖਲਕਤ ਆ, ਉਨੀ ਜਿੰਨੀ ਕਹਿ ਦੂੰ ਭਰਿਆ ਪਿਆ ਹੈਗਾ। ਬਹੁਤ ਬਹੁਤ ਵਧਾਈਆਂ ਬਾਈ ਮੁਲਕ ਸਾਰਾ ਕਿ ਨਹੀਂ।
ਹਾਲੇ ਐਂ ਵਾ ਕਿੰਨਾ ਕੁ ਗਾਹਾਂ ਹਾਲੇ ਚੱਲੀ ਜਾਂਦਾ ਕੰਮ।
ਇਹ ਤੇ ਕਾਇ ਨਹੀਂ ਪਤਾ ਕਿੰਨਾ ਕੁ ਗਾਹਾਂ ਜਾਣਾ ਪਿਆ ਜੀ ਕਿ ਨਹੀਂ।
ਹਾਂ, ਸਿਰਾ ਹੋਇਆ ਪਿਆ ਬਾਈ।
ਇੱਧਰਲੀ ਸਾਈਡ ਪੈਲਸ ਹੈਗਾ, ਆ ਗਏ ਆਪਾਂ ਉਹ ਸਾਹਮਣੇ ਗਰਾਊਂਡ 'ਚ।
ਲੋਕ ਨਾ ਬਾਰਡਰ ਵਾਸਤਿਆਂ ਦੇ ਵੀ ਚੜੇ ਪਏ ਆ।
ਹੋਰ ਤਾਂ ਇਕੱਠ ਮੇਲਾ ਲੱਗਿਆ ਪਿਆ ਬਈ।
ਇੱਧਰ ਮਾਰ ਦੇ ਇੱਕ ਗੱਡੀ ਆਪਣੀ ਵੀ ਦਿਖਾ ਦੇ ਇੱਧਰ ਗੱਡੀ।
ਆਹ ਦੇਖੋ ਬਾਰਡਰ ਵਾਸਤੇ ਬਈ,
ਹੂੰ
ਹਾਂ, ਇੱਕ ਗੱਡੀ ਹੋਰ ਆਈ ਸਾਡੀ।
ਇੰਨਾ ਪਿਆਰ ਆ ਸਾਡੀਆਂ ਖੇਡਾਂ 'ਚ।
ਤੇ ਮਿਲਦੇ ਆ, ਮੈਂ ਫੋਨ ਕਰਦਾ ਬੰਦੇ ਸੱਦਦੇ ਆ ਮੂਹਰੇ, ਦਿਖਾਉਣੇ ਆ ਤੁਹਾਨੂੰ ਸਾਰਾ ਕੁਝ।
ਤੇਰਾ ਇੰਨਾ ਪਿਆਰ ਸਾਡੀ ਖੇਡ।
ਪੰਜਾਬ ਸਰਕਾਰ ਨੂੰ ਸਾਡੀਆਂ।
ਲਓ ਜੀ ਮਿੱਤਰੋ, ਆਹ ਹਾਲ ਹੈਗਾ। ਉਹ ਦੋ ਕਿਲੋਮੀਟਰ ਬਾਅਦ ਚੱਲ ਗਏ, ਵੀਡੀਓ ਵੀ ਬਣਾਈ ਤੇ ਵੀਡੀਓ ਆ ਵੀ ਹੈ ਹਨਾ। ਆਪਾਂ ਪਹੁੰਚ ਗਏ। ਇੱਧਰ ਵੀ ਜਾਮ ਲੱਗਿਆ ਪਿਆ ਬਈ, ਮੇਨ ਰੋਡ ਆ ਇਹ ਲੁਧਿਆਣੇ ਵਾਲਾ। ਤੇ ਆਪਾਂ ਚੱਲਦੇ ਆਂ ਗਾਂਹ ਨੂੰ, ਤੁਹਾਨੂੰ ਦਿਖਾਉਣੇ ਉਸ ਹਿਸਾਬ ਨਾਲ ਹੀ। ਤੇ ਲੋਕਾਂ ਦਾ ਉਤਸ਼ਾਹ ਵੀ ਦੇਖੋ ਯਾਰ ਇਸ ਤਰੀਕੇ ਨਾਲ ਹਨਾ, ਵੀ ਕਿਵੇਂ ਲੰਗਰ ਲਾਇਆ ਲੋਕਾਂ ਨੇ ਟਰਾਲੀਆਂ ਦੇ।
ਹੋਰ ਚੀਜ਼ਾਂ ਨਾ ਐ ਮੰਨਦਾ ਲੋਕ ਆਨੰਦ।
ਪਾਣੀ ਦੀ ਸੇਵਾ ਕਰੀ ਜਾਂਦੇ ਬਈ ਬੰਦੇ। ਇਹਨਾਂ ਨੇ ਫੜਾਈ ਯਾਰ।
ਮੈਂ ਇੱਕ ਤਾਂ ਫੜ ਲਈ। ਲੈ ਵੀ ਮਿੱਤਰੋ, ਬੰਦਿਆਂ ਨੇ ਯਾਰ ਬੜਾ ਕੀ ਹੈ ਬਾਈ। ਸਤਿ ਸ਼੍ਰੀ ਅਕਾਲ, ਹੋ ਠੀਕ ਠਾਕ? ਬਹੁਤ ਵਧੀਆ, ਬਹੁਤ ਵਧੀਆ। ਠੀਕ ਕੀ ਹੈ
ਪਾਣੀ ਆ ਲਿਆ ਸੀ ਮੈਂ ਬਾਈ ਬਾਤੇ। ਸਮੋਸਾ ਖਾਣਾ, ਸਮੋਸਾ ਵੀ ਆ ਗਿਆ ਮੁੰਡੇ ਕੋਲ।
ਲੈ ਮਿੱਤਰੋ, ਇਕੱਠ ਬਾਠੀ ਹੈ ਨਾ ਯਾਰ, ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਕਿਸੇ ਪਾਸੇ ਬੰਦਾ ਰਿਹਾ ਹੋਊਗਾ। ਉਹ ਕਿਹੜੇ ਪਿੰਡ ਵਾਲੇ ਮੁੰਡੇ ਤੁਸੀਂ ਬਾਈ? ਮੰਗਾ ਤਲਵਣ, ਮੰਗਾ ਤਲਵਣ ਗਰੁੱਪ ਆ ਬਾਈ।
ਮੰਗਾ ਤਲਵਣ ਮੰਗਾ।
ਉਹ ਕਿਵੇਂ ਹਰਦੀਪ, ਕੀ ਹਾਲ ਨੇ ਬਾਈ?
ਵਧੀਆ।
ਹੋ ਠੀਕ ਠਾਕ? ਕੀ ਹਾਲ, ਕੀ ਹਾਲ ਨੇ ਬਾਈ?
ਬਾਈ ਆਪਣੇ ਪਿੰਡੋਂ
ਹੋ ਠੀਕ ਠਾਕ? ਵਧੀਆ
ਉਹ ਠੀਕ ਹੈ। ਕੀ ਹਾਲ ਆ ਬਾਈ? ਹੋਰ ਬਾਈ
ਮਿੱਤਰੋ, ਪੂਰੇ ਕੰਮ ਵਧਾਈ ਬੈਠਾ ਸਾਰਾ।
ਚਲੋ ਆ ਜਾਓ,
ਵਧੀਆ ਵਧੀਆ ਬੱਕੂ, ਹੋ ਠੀਕ ਹੈ ਬਾਈ?
ਵਧੀਆ ਵਧੀਆ ਜਮਾ।
ਵਧੀਆ ਵਧੀਆ ਬੱਕੂ, ਹੋ ਠੀਕ ਹੋ? ਘਰ ਪਰਿਵਾਰ ਠੀਕ ਹੈ?
ਹਾਂ ਹਾਂ।
ਲਓ ਜੀ ਮਿੱਤਰੋ, ਮੈਨੂੰ ਐ ਲੱਗਦਾ ਮੈਂ ਇਹ ਤੱਕ ਦਸ ਕੁ ਕਰਮਾ ਤੁਰਿਆ ਤੇ ਮੇਰੀ ਜਾਣ ਪਛਾਣ ਵਾਲੇ ਵੀਹ ਤੀਹ ਬੰਦੇ ਟੱਕਰ ਗਏ ਹੋਣਗੇ। ਤੇ ਤਕਰੀਬਨ ਇਕੱਠ ਹੀ ਬਹੁਤ ਜ਼ਿਆਦਾ ਯਾਰ ਬਾਈ। ਇਹੋ ਜਿਹਾ ਕੋਈ ਇਹੋ ਜਿਹਾ ਕੋਈ ਬੰਦਾ ਹੈ ਨਹੀਂ ਵੀ ਜਿਹੜਾ ਰਹਿ ਗਿਆ ਹੋਊ। ਕੀ ਹਾਲ ਬਾਈ? ਕਿਹੜੇ ਪਿੰਡ ਵਾਲੇ, ਕਿਹੜੇ ਪਿੰਡ ਵਾਲੇ ਤੁਸੀਂ?
ਇਹ ਕਰਤਾਰਪੁਰ ਤੇ ਆਦਮਪੁਰ ਤੇ ਕਠਾਰ ਤੇ ਰਹਾਣਾ ਕਲਾਂ।
ਠੀਕ ਹੈ ਬਾਈ, ਵਧੀਆ ਬਾਈ, ਠੀਕ ਹੈ, ਵਧੀਆ ਬਾਈ। ਮਿੱਤਰੋ, ਸਵਾਦ ਲਿਆ ਤਾ ਪੰਜਾਬ ਦੇ ਲੋਕਾਂ ਨੇ, ਮਤਲਬ ਮੈਨੂੰ ਤਾਂ ਲੱਗਦਾ ਤਿੰਨ ਚਾਰ, ਪਰ ਪੰਜਾਬ ਕਬੂਤਰਬਾਜੀ ਨੂੰ ਮੋਹ ਬਹੁਤ ਪਿਆਰ ਕਰਦੇ ਨੇ ਲੋਕ ਯਾਰ ਬਾਈ। ਤਿਲ ਸਿੱਟਣ ਨੂੰ ਥਾਂ ਨਹੀਂ, ਲੰਘਣ ਨੂੰ ਥਾਂ ਨਹੀਂਗਾ। ਜਿਹੜਾ ਬੰਦਾ ਕੇਰਾ ਲੈਣ ਤੇ ਵਿਛੜ ਕੇ ਦੁਬਾਰੇ ਮਿਲਦਾ ਨਹੀਂ। ਨਿੱਕੇ ਨਿੱਕੇ ਜਵਾਕ ਯਾਰ, ਦੇਖੀ। ਉਹ ਹੈਲੋ, ਇੱਧਰ ਆਉ ਰਿਆ।
ਤੁਹਾਨੂੰ ਤੁਹਾਨੂੰ ਵੀ ਸ਼ੌਂਕ ਹੈ ਕਬੂਤਰਾਂ ਦਾ? ਤੁਹਾਡੇ ਰੱਖੇ ਹੋਏ ਆ? ਅੱਛਾ, ਤੈਨੂੰ ਤੈਨੂੰ ਵੀ ਸ਼ੌਂਕ ਹੈ? ਸ਼ੌਂਕ ਨਹੀਂ, ਉਹ ਦੇਖਣਾ ਹੀ ਹੈ। ਡੌਗ ਦੇਖਣਾ ਹੀ ਹੈ, ਡੌਗ ਦਾ ਸ਼ੌਂਕ ਹੈ। ਅੱਛਾ, ਵਧੀਆ ਵੀਰੇ, ਹੋ ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ? ਹੋ ਠੀਕ ਠਾਕ ਹੋ? ਘਰ ਪਰਿਵਾਰ ਠੀਕ ਹੈ? ਵਧੀਆ। ਮਿੱਤਰਾ ਯਾਰ ਨਿੱਕੇ ਨਿੱਕੇ ਜਵਾਕਾਂ 'ਚ ਵੀ ਉਤਸ਼ਾਹ ਯਾਰ। ਬਾਕੀ ਸਿਰੇ ਬਾਈ ਜਿਹੜੇ ਪੈਟ ਵਾਲਿਆਂ ਨੂੰ ਕਹਿਣਾ ਨਹੀਂ ਚਾਹੀਦਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ ਦਾ ਪੰਜਾਬ ਵਾਲੇ ਲੋਕਾਂ ਦਾ ਯਾਰ ਜਾਨਵਰਾਂ ਨਾਲ ਕਿੰਨਾ ਕੁ ਮੋਹ ਪਿਆਰ ਹੈ ਹਨਾ। ਜਿਹੜੀਆਂ ਕੋਈ ਚੀਜ਼ਾਂ ਉਹਨਾਂ ਦੇ ਘਰ ਪਹੁੰਚਾਉਂਦੇ ਆ ਯਾਰ, ਉਹ ਗਲਤ ਹੈਗੀਆਂ ਵੀ ਐਂ ਕਰਦੇ ਆ ਜਾਂ ਇਹ ਤੇ ਤਕਰੀਬਨ ਹੀ ਯਾਰ ਬਾਈ ਜਿੱਥੋਂ ਚੱਲੇ ਆ। ਇੱਧਰ ਗਰਾਊਂਡ ਜਾ ਵੀ ਤੁਹਾਨੂੰ ਦਿਖਾਉਣਾ ਹੈ ਕਿ ਹਾਲ ਕੀ ਹੈ। ਐਂ ਲੰਘ ਜੇਗੇ, ਗੇਟ ਖੁੱਲਦਾ ਨਹੀਂ। ਹੂੰ ਯਾਰ ਕਿਤੇ ਜਗ੍ਹਾ ਨਹੀਂ ਗੀ ਲੰਘਣ ਨੂੰ। ਕੀ ਹਾਲ ਹੈ ਬਾਈ? ਹੋਰ ਵਧੀਆ ਵੀਰੇ? ਇੰਨਾ ਕੁ ਬੁਰਾ ਹਾਲ ਆ ਯਾਰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ?
ਠੀਕ ਆ,
ਠੀਕ ਠਾਕ, ਵਧੀਆ ਵੀਰੇ। ਹਾਂ ਹਾਂ ਜੀ, ਮੇਰੇ ਪਿੰਡ ਲੈ ਮਿੱਤਰੋ ਸਾਹਮਣੇ ਨਾ ਉਹ ਪਾਰਕਿੰਗ ਆ ਦੋ ਸੌ ਕਿੱਲੇ ਚ, ਤੇ ਕਹਿੰਦੇ ਉਹ ਵੀ ਫੁੱਲ ਆ ਤੇ ਗੱਡੀਆਂ ਸੜਕ ਤੇ ਖੜੀਆਂ। ਬੜਾ ਤਕੜਾ ਸਿਸਟਮ ਹੈ ਯਾਰ। ਕੀ ਹਾਲ ਨੇ ਬਾਈ? ਲੈ ਬਾਈ ਯਾਰ ਮੈਨੂੰ ਤਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਰੇ ਕੀ ਹਾਲ ਹੈ?
ਕਰਦਾ ਫਿਰਦਾ ਲਾਈਵ ਕਾਸਟ। ਹੁਣ ਤਾਂ ਨਹੀਂ ਰੇਟ ਪਾਉਣੀ?
ਨਾ ਨਾ, ਹੁਣ ਨਹੀਂ ਕਰਨੀ। ਮਤਲਬ ਬਾਈ ਯਾਰ ਇਕੱਠ ਦਾ ਲੋੜੋਂ ਜ਼ਿਆਦੇ ਆ ਓਏ। ਸੋਨੂੰ ਕਿੱਥੇ ਜੇ ਹੋ? ਸੋਨੂੰ ਕਿੱਥੇ ਜੇ ਓਏ?
ਮੇਰੀ ਗੱਲ ਸੁਣ ਲਓ, ਇਸੇ ਕਰਕੇ ਸਰਕਾਰ
ਆ ਫਿਰਦੇ ਧੀਰੇ ਵਰਗੇ ਸਾਰੇ ਇਕੱਠੇ ਹੋਏ ਕੁਟੀ ਵਾਲੇ ਹਨਾ, ਧਾਂਦਰੇ ਧੁੰਦਰੇ ਵਰਗੇ ਸਾਰੇ।
ਆ ਜਿਹੜੇ
ਸੋਨੂੰ ਵੀ ਮਿਲ ਗਿਆ ਆਪਾਂ ਨੂੰ ਬਾਈ।
ਆ ਇਕੱਠ ਕਰਕੇ ਵੀ ਤੁਹਾਨੂੰ ਧੇਲੇ ਦਾ ਫਾਇਦਾ ਨਹੀਂ ਹੋਣਾ। ਸੁਣ ਲਓ ਮੇਰੀ ਗੱਲ।
ਕੀ ਹਾਲ?
ਹੁਣ ਲੋਕਾਂ ਦੀ ਬੇਇੱਜ਼ਤੀ ਸੁਣਨਾ। ਹੈਲੋ ਮੇਰਾ ਵੀਰੋ, ਗੱਲ ਸੁਣ ਲਓ ਬਾਈ, ਤੁਸੀਂ ਚਾਹੁੰਦੇ ਹੋ ਉਧਰੋਂ ਪੁਲਿਸ ਦਾ ਜੀਪਾ ਆਵੇ, ਤੁਸੀਂ ਪਿੰਜਰੇ ਲੈ ਕੇ ਕੁੱਤੇ ਲੈ ਕੇ ਘਰਾਂ ਨੂੰ ਵਾਪਸ ਮੁੜੋ। ਚਾਹੁੰਦਾ ਕੋਈ ਇਹ ਗੱਲ? ਨਹੀਂ ਚਾਹੁੰਦੇ ਨਾ। ਆਪਾਂ ਚਾਹੁੰਦੇ ਹਾਂ ਆਜ਼ਾਦੀ ਨਾਲ ਸਾਡੀਆਂ ਖੇਡਾਂ ਹੋਣ, ਸਾਡੇ ਸਾਰੇ ਵਿਰਾਸਤੀ ਮੇਲੇ ਚੱਲਣ। ਸੋ ਹੱਥ ਬੰਨ੍ਹ ਕੇ ਬੇਨਤੀ ਆ, ਇਹ ਟਿਕਿਆ ਹੋਇਆ ਦੁਪਹਿਰਾ, ਸਾਡੇ ਬੁਲਾਰਿਆਂ ਦੀਆਂ ਗੱਲਾਂ ਸੁਣੋ ਵੀਰੇ। ਇਹਨਾਂ ਨੇ ਕਿਹਦੀ ਖਾਤਰ ਆਏ ਆ? ਤੁਸੀਂ ਸਾਰੇ ਆਪਣੇ ਸ਼ੌਂਕ ਦੀ ਖਾਤਰ ਆਏ ਹੋ, ਸਾਰੇ ਆਪਣੀਆਂ ਖੇਡਾਂ ਨੂੰ ਜਿਉਂਦੇ ਰੱਖਣ ਲਈ ਆਏ ਹੋ। ਥੋੜਾ ਟਾਈਮ ਟਿਕ ਕੇ ਮੇਰਾ ਵੀਰ ਸਾਰੇ ਜਣੇ ਬਹਿ ਕੇ ਗੱਲਾਂ ਜ਼ਰੂਰ ਸੁਣੋ ਮੇਰਾ ਬਾਈ।
ਜਿਹੜਾ ਬਾਈ ਜੀ ਗੇਟ ਬਾਹਰ ਨਿਕਲ ਗਿਆ, ਉਹਦੇ ਕਬੂਤਰ ਤਾਂ ਕੀ ਉੱਡਣਿਆ, ਉਹਨੇ ਵੀ ਨਹੀਂ ਉੱਡਣਾ, ਕਿਉਂਕਿ ਅੱਜ ਉਹਦੇ ਲਈ ਆਪਾਂ ਅੱਜ ਦਾ ਦਿਨ, ਅੱਜ ਦੇ ਕੁਝ ਪਲ, ਕੁਝ ਘੰਟੇ ਆਪਣੀਆਂ ਬਰਾ ਲੈ ਆ ਵੀਰੇ ਛਤਰੀ। ਇਹ ਪੰਜਾਬੀ ਆ, ਜੇ ਨਾਲੇ 'ਚ ਟਰੈਕਟਰ ਡਿੱਗ ਪਏ ਨਾ ਸਾਰਾ ਪਿੰਡ ਇਕੱਠਾ ਹੋ ਜਾਂਦਾ, ਇਹ ਤਾਂ ਸਾਰਾ ਪੰਜਾਬ ਹੋਇਆ। ਇਹ ਛਤਰੀ ਕਰਕੇ ਹੋਇਆ ਵਾ, ਇਹ ਛਤਰੀ ਕਰਕੇ ਹੋਇਆ। ਬੋਲੇ ਸੋ ਨਿਹਾਲ। ਛਤਰੀ ਫੜ ਕੇ ਨਾਲ ਫੜ।
ਲਓ ਜੀ ਮਿੱਤਰੋ, ਮੇਲਾ ਗਿਆ ਵਿਜੜ ਸਾਰਾ। ਬਿੱਲੂ ਵਰਗੇ ਫਿਰਦੇ ਆ ਹੁਲਕੇ ਵਾਲੇ ਖਾਕੀ ਪੱਗਾਂ ਬੰਨ। ਗਰਮੀ ਬਹੁਤ ਆ, ਪੂਰਾ ਲੁੱਚਾ ਪੱਗ ਖਾਕੀ ਬੰਨ ਕੇ ਚਲਾਨ ਨਾ ਕੱਟਦੇ ਕੋਈ। ਤੇ ਆਪਾਂ ਟੀ ਸਟਾਲ ਵਾਲਿਆਂ ਨਾਲ ਗੱਲ ਕਰਦੇ ਆ ਬਈ ਕਿੱਥੋਂ ਕਿੱਥੋਂ ਲੰਗਰ ਲੈ ਕੇ ਆ ਬਾਈਆਂ ਨੇ, ਬਹੁਤ ਸੇਵਾ ਨਿਭਾਈ ਯਾਰ ਹਨਾ। ਤੇ ਸਿਰਾ ਸਿਰਾ ਜਾਂਦਾ ਬੰਦਿਆਂ ਸਾਰਿਆਂ ਦੇ ਯਾਰ। ਆਉਣਾ ਮੈਂ ਇਧਰੋਂ ਗੇੜਾ ਕੱਢ ਕੇ ਤੇਰੇ ਕੰਨੀ। ਪੀਂਦੇ ਆ ਪੀਂਦੇ ਆ। ਓ ਬਾਈ ਕਿਹੜੇ ਪਿੰਡੋਂ ਲੰਗਰ? ਚੌਂਕੀ ਮਾਨਾ ਤਲਵਿੰਦਰ ਦੇ ਪਿੰਡੋਂ। ਕੀ ਹਾਲ ਨੇ ਬਾਈ? ਤੁਸੀਂ ਕਹਦਾ ਪਾਣੀ ਦਾ ਲੰਗਰ ਲੈ ਕੇ ਆਏ ਸੀ? ਲਈ ਮਿੱਤਰੋ, ਚੌਂਕੀ ਮਾਨ ਵਾਲੇ ਪਾਣੀ ਦਾ ਲੰਗਰ ਲੈ ਕੇ ਆਏ ਸੀਗੇ ਬਾਈ। ਇਹ ਬੰਦਾ ਨੇ ਯਾਰ ਬਹੁਤ ਸੇਵਾ ਨਿਭਾਈ ਹੈ। ਨਹੀਂ, ਸਭ ਤੋਂ ਵੱਡੀ ਗੱਲ ਆ ਯਾਰ ਪਾਣੀ ਦੀ ਸੇਵਾ ਬਹੁਤ ਵੱਡੀ ਸੇਵਾ ਹੁੰਦੀ ਹੈ ਨਾ, ਤੇ ਬੰਦਿਆਂ ਨੇ ਬਹੁਤ ਜ਼ਿਆਦਾ ਸੇਵਾ ਨਿਭਾਈ ਹੈ ਬਾਈ। ਗਿਆਨੀ ਪਾਣੀ ਦਾ ਹੀ ਫੜ ਕੇ ਨਾ। ਉਹ ਬਾਈ ਤੁਸੀਂ ਕਿਹੜੇ ਪਿੰਡੋਂ? ਹੈਂ ਟੂਸਾ। ਤੁਸੀਂ ਕਾਹਦਾ ਲੰਗਰ ਲੈ ਕੇ ਆਏ ਬਾਈ? ਹੈਂ ਬਾਈ ਪ੍ਰਸ਼ਾਦੇ ਦਾ ਲੰਗਰ ਲੈ ਕੇ ਆਏ ਸੀ ਬਾਈਆਂ ਨੇ ਯਾਰ, ਬਹੁਤ ਪਰ ਬਹੁਤ ਸੇਵਾ ਨਿਭਾਈ ਹੈ ਬਾਈਆਂ ਨੇ, ਇਹਨਾਂ ਨੇ ਵੀ ਧੰਨਵਾਦ ਯਾਰ ਵੀਰੇ। ਉਹ ਹਾਂ ਵੀ ਹੈਪੀ ਲਹਿਰਾ, ਕੀ ਹਾਲ ਚਾਲ ਨੇ? ਇਹ ਪ੍ਰਧਾਨ ਹੈ ਬਾਈ, ਵਾਈਸ ਪ੍ਰਧਾਨ ਹੈ ਪੰਜਾਬ ਬਠਿੰਡਾ ਕਮੇਟੀ ਦਾ, ਤੇ ਪਾਣੀ ਦਾ ਤੇ ਜਲ ਜੀਰੇ ਦਾ ਲੰਗਰ ਲੈ ਕੇ ਆਏ ਸੀ, ਇਹਨਾਂ ਦੀ ਬਹੁਤ ਸੇਵਾ ਨਿਭਾਈ ਹੈ। ਕਾਲਾ ਬਠਿੰਡਾ ਤੇ
ਲੈ ਕੇ ਆਏ ਸੀ ਸਾਰੇ ਜਾਣੇ।
ਹਾਂਜੀ,
ਕੁਲਦੀਪ ਮਹਾਰਾਜ ਨੇ।
ਕੀ ਹਾਲ ਨੇ ਬਾਈ? ਵਧੀਆ ਵਧੀਆ ਵੀਰੇ। ਹੈਪੀ। ਲਓ ਜੀ ਮਿੱਤਰੋ, ਲੈ
ਮੇਰਾ ਭਾਈ ਇਹ ਚੌੜਤਾਂ ਕਰ ਦਿਆਂਗੇ।
ਨਹੀਂ ਨਹੀਂ ਕਰ ਲਈ, ਠੀਕ ਹੈ ਬਾਈ। ਬਾਈ ਲੰਗਰ ਹਜੇ ਤੱਕ ਵੀ ਨਹੀਂ ਮੁੱਕਿਆ, ਇੰਨਾ ਕੁ ਲੰਗਰ ਲਾਇਆ ਸੀਗਾ ਵੀ ਇੰਨਾ ਕੁ ਉਤਸ਼ਾਹ ਆਪਾਂ ਕਦੇ ਕਿਸੇ ਚੀਜ਼ 'ਚ ਨਹੀਂ ਦੇਖਿਆ ਜਿੰਨਾ ਚ ਕਬੂਤਰਬਾਜ਼ੀ ਵਾਲੇ ਬੰਦਿਆਂ 'ਚ ਦੇਖਿਆ ਹਨਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਕਿਹੜੇ ਪਿੰਡੋਂ ਆ ਬਾਈ ਯਾਰ ਤੁਸੀਂ? ਥਰੀਕੇ ਤੋਂ ਬਾਈ। ਇਹ ਚੌਲਾਂ ਦਾ ਲੰਗਰ ਲੈ ਕੇ ਆਏ ਸੀ ਬਾਈ ਤੇ ਬਾਈਆਂ ਨੇ ਪੂਰੀ ਸੇਵਾ ਨਿਭਾਈ ਯਾਰ, ਦੇਖ ਕੇ ਨਾ ਦਿਲ ਖੁਸ਼ ਹੋ ਗਿਆ। ਪਹਿਲਾਂ ਇਕੱਠ ਬਹੁਤ ਸੀਗਾ ਤਾਂ ਨਹੀਂ ਦਿਖਾ ਸਕੇ ਸਟਾਲਾਂ ਤੇ, ਹੁਣ ਸਾਰੇ ਬੰਦਿਆਂ ਕੋਲ ਜਾ ਕੇ ਆਉਂ ਟੋਟਲ ਜਿਨ੍ਹਾਂ ਨੇ ਇਹ ਲਾਇਆ। ਕਿਹੜੇ ਗਰੁੱਪ ਕੰਨੀਓ ਬਾਈ ਇਹ? ਕਿ ਨਗਰ ਨਗਰ ਪੰਚਾਇਤ ਕੰਨੀ?
ਪਿੰਡ ਵੱਲੋਂ ਹੈ ਵੀਰੇ।
ਪਿੰਡ ਬੰਨੀਓ? ਸਾਰੇ ਬੰਨੀਓ ਬਾਈ। ਕਿਹੜੇ ਪਿੰਡ ਕੰਨੀਓ ਬਾਈ? ਹੈ ਦੇਵ ਥਰੀਕੇ, ਥਰੀਕੇ ਵਾਲਾ ਰਾਮ ਦਾ ਪਿੰਡ ਵੀ ਮੈਨੂੰ ਲੱਗਦਾ ਉਹੀ ਹੈ।
ਤਰੀਕੇ ਤਰੀਕੇ
ਰਾਮ ਸਾਡਾ ਭਰਾ ਥਰੀਕੇ ਵਾਲਾ ਬਾਈ, ਉਹਦੇ ਪਿੰਡੋਂ ਆਇਆ ਬਾਈ ਇਹ। ਸਤਿ ਸ਼੍ਰੀ ਅਕਾਲ ਬਾਈ ਯਾਰ। ਬਾਈ ਪਾਣੀ ਦਾ ਲੰਗਰ ਲਾਇਆ, ਕਿਹੜੇ ਪਿੰਡੋਂ ਬਾਈ? ਜਗਰਾਉਂ ਤੋਂ। ਕੋਈ ਚੱਕਰ ਨਹੀਂ ਬਾਈ, ਨੰਬਰ ਮੇਰਾ ਹੈਗਾ ਪਰ ਪੁੱਛਣ ਦਾ ਮੇਰਾ ਹੱਕ ਬਣਦਾ ਹੈ। ਹਾਂਜੀ ਹਾਂਜੀ ਜਮਾ। ਇਹ ਬਾਈਆਂ ਨੇ ਵੀ ਬਹੁਤ ਸੇਵਾ ਨਿਭਾਈ ਹੋਈ ਪਾਣੀ ਦੀ। ਤੇ ਮਤਲਬ ਕਿ ਐ ਨਹੀਂ ਬਈ ਯਾਰ ਆਪਾਂ ਇੱਕ ਗੱਲ ਕਹਿੰਦੇ ਲੰਗਰ ਘਟ ਗਿਆ ਜਾਂ ਐ ਹੋ ਗਿਆ, ਹਜੇ ਤੱਕ ਵੀ ਲੋਕਾਂ ਕੋਲੇ ਲੰਗਰ ਪਿਆ ਬਾਈ, ਹਜੇ ਤੱਕ ਪੌਣੀ ਟਰਾਲੀ ਪਈ ਆ ਕਹਿੰਦੇ ਬਾਈ ਪਾਣੀ ਢਾਣੀ ਦੀ। ਇਕੱਠ ਵੀ ਬਹੁਤ ਸੀਗਾ ਹਨਾ। ਤੇ ਬਾਈਆਂ ਨੇ ਇੱਧਰ ਬਾਈਆਂ ਦੁੱਧ ਦਾ ਲੰਗਰ ਲਾ ਰੱਖਿਆ। ਬਾਈ ਕਿਹੜੇ ਪਿੰਡੋਂ ਵੀਰੇ? ਬਾਂਸੀਪੁਰਾ। ਕਿੰਨਾ ਕੁ ਪਿਆ ਸਮਾਨ ਬਾਈ ਹਜੇ ਤੱਕ? ਅੱਧੀ ਟੈਂਕੀ। ਲਓ ਵੀ ਮਿੱਤਰੋ, ਲੋਕ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਯਾਰ। ਤੁਸੀਂ ਬਾਈ ਉਧਰ ਉਸੇ ਲੰਗਰ ਵਾਲੇ ਹੋ ਗਾਡੋਂ? ਕਿਹੜੇ ਪਿੰਡੋਂ ਬਾਈ? ਅਕਬਰਪੁਰ ਛੰਨਾ ਤੋਂ। ਇਹ ਬਾਈ ਮੈਨੂੰ ਲੱਗਦਾ ਡੀਸੀ ਵਾਲੀਆਂ ਛੰਨਾ ਨੇ ਬਾਈ, ਤੇ ਠੰਡੇ ਜਲ ਦਾ ਲੰਗਰ ਲੈ ਕੇ ਆਇਆ ਬਾਈ। ਬਾਈ ਕਿੰਨਾ ਕੁ ਪਿਆ ਹੈ ਤੱਕ?
ਥੋੜਾ ਜਿਹਾ ਹੀ ਆ ਬਾਈ, ਥੋੜਾ ਜਿਹਾ ਹੀ ਰਹਿ ਗਿਆ।
ਮਕਾ ਧਾਰਾ ਲਾ ਕੇ ਗਏ ਹੋ? ਵਾਹ ਫੇਰ ਠੀਕ ਹੈ, ਬਹੁਤ ਬਹੁਤ ਧੰਨਵਾਦ ਵੀਰੇ ਯਾਰ। ਸਤਿ ਸ਼੍ਰੀ ਅਕਾਲ ਬਾਈ। ਕੀ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ?
ਹਰਸ਼ ਕਿਉਂ ਆ ਬਾਈ? ਉਹ ਬੈਠਾ ਮੁੰਡਾ ਸਾਡਾ ਉੱਧਰ।
ਅੱਛਾ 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 ਬਾਈ, ਕਾਹਦਾ ਲੰਗਰ ਲੈ ਕੇ ਆਏ ਸੀ ਬਾਈ ਤੁਸੀਂ? ਲਾਗੇ ਸਾਰੇ ਨਮੇੜਤਾ ਬਾਈ ਬੰਦਿਆਂ ਨੇ। ਕਿ ਨਹੀਂ? ਕਿਹੜਾ ਪਿੰਡ ਆ ਬਾਈ? ਰੱਬੋਂ। ਹਰਦੀਪ ਰੱਬੋਂ, ਗੁਰਦੀਪ ਰੱਬੋਂ ਮਿਲਦਾ ਹਨਾ ਬਾਈ ਦੇ ਪਿੰਡੋਂ ਬਾਈ ਯਾਰ। ਕਬੂਤਰਾਂ ਵਾਲਿਆਂ ਦਾ ਏਕਾ ਨਹੀਂ ਦੇਖਿਆ ਸੀ ਇੰਨਾ ਜਿੰਨਾ ਅੱਜ ਏਕਾ ਦੇਖਿਆ ਤੇਰੀ ਸੌ ਬਾਈ ਯਾਰ। ਲੰਗਰ ਵਾਲੀ ਤੇ ਲੰਗਰ ਵਾਲੀ ਦਾ ਤਸੱਲੀ ਕਰਾਤੀ ਬਾਈਆਂ ਨੇ ਯਾਰ। ਕੀ ਹਾਲ ਨੇ ਬਾਈ?
ਕਿਹੜੇ ਪਿੰਡੋਂ ਬਾਈ? ਹੈ ਬਾਈ ਤੂਰਕੋਟ ਰਸੀ ਫਤਿਹ ਭਲਵਾਨ ਦਾ ਪਿੰਡ ਸੀ ਮੈਨੂੰ ਲੱਗਦਾ ਹਨਾ ਇਹ ਤੂਰਕੋਟ ਸੀ। ਫਤਿਹ ਫਤਿਹ ਦਾ, ਹਾਂ ਫਤਿਹ ਫਤਿਹ ਭਲਵਾਨ ਮਿੱਤਰ ਆਪਣਾ ਉਹ ਪਿਆ ਹੈ ਤੇ ਤੁਹਾਡੇ ਕੋਲ ਦਾ ਮੈਨੂੰ ਲੱਗਦਾ ਹਨਾ ਸਮਾਨ।
ਬਾਈ ਅੱਧਾ ਟਰਾਲਾ ਪਿਆ, ਬਾਕੀ ਆ ਬਾਬਾ
ਲੈ ਮਿੱਤਰੋ ਬਹੁਤ ਬਹੁਤ ਧੰਨਵਾਦ ਬਾਈ ਯਾਰ। ਕਬੂਤਰਬਾਜ਼ਾਂ ਦਾ ਪਿਆਰ ਤਾਂ ਬਹੁਤ ਸੋਹਣਾ ਸੀ, ਪਰ ਐਡਾ ਯਾਰ ਐ ਕੁੱਤਿਆਂ ਵਾਲੇ ਘੋੜਿਆਂ ਵਾਲੇ ਐਡਾ ਉਤਸ਼ਾਹ ਨਹੀਂ ਵੇਖਿਆ ਸੀ ਆਪਾਂ ਵੀ ਜਿਹੜੇ ਹਿਸਾਬ ਨਾਲ ਯਾਰ ਬਾਈ ਇਕੱਠ ਸੀਗਾ, ਲੰਗਰ ਸੀ, ਕੋਈ ਚੀਜ਼ ਥੁੜੀ ਨਹੀਂ ਗਈ, ਵਧੀ ਜ਼ਰੂਰ ਹੈ ਕਿ ਨਹੀਂ। ਬਹੁਤ ਬਹੁਤ ਧੰਨਵਾਦ ਬਾਈ। ਕਿਹੜੇ ਪਿੰਡੋਂ ਬਾਈ ਤੁਸੀਂ? ਕੁੱਤੇ ਵਾਲੇ, ਕੁੱਤੇ ਵਾਲੇ ਸ਼ਿਕਾਰੀ ਕੁੱਤ ਗਰੇ ਹੋਣ ਵਾਲੇ ਡਰਬੀ ਵਾਲੇ ਯਾਰ ਕੀ ਕਹਿੰਦੇ ਉਹਨੂੰ? Azad group. G R B board ਹੈ ਕਿ ਕਿਹੜਾ ਬੋਰਡ ਆ ਤੁਹਾਡਾ ਕੁੱਤਿਆਂ ਦਾ?
ਆਜ਼ਾਦ ਹੀ ਹੈ, ਜੀ ਆਰ ਬੀ ਤੋਂ ਬਾਹਰ ਆ ਇਹ।
ਅਜ ਬਾਹਰੋਂ ਹੋਈ ਹੈ ਜੀ ਆਰ ਬੀ ਤੋਂ। ਠੀਕ ਹੈ ਬਾਈ। ਕਿੰਨੀ ਕੁ ਖੁਸ਼ੀ ਹੋਈ ਵੀ ਗੇਮਾਂ ਜੀਆਂ ਖੋਲ ਤੇ ਇਹਨਾਂ ਨੇ? ਬਹੁਤ ਪੈਸੇ ਲੱਗੇ ਯਾਰ, ਕੁੱਤੇ ਕੱਤੇ ਮੰਗਾਉਂਦੇ ਆ ਬੰਦੇ ਹਨਾ ਬਾਈ ਯਾਰ।
ਸਾਲਾ ਬਾਈ ਇੰਨਾ ਆਪਦੇ ਵਿਆਹ ਦਾ ਚਾਅ ਨਹੀਂ ਸੀ ਜਿੰਨਾ ਹੁਣ ਹੋਇਆ।
ਹਾਂ ਸਹੀ ਗੱਲ ਆ ਬਾਈ। ਧੰਨਵਾਦ ਬਹੁਤ ਯਾਰ ਵੀਰੇ ਤੁਹਾਡਾ। ਲੋ ਜੀ ਮਿੱਤਰੋ ਯਾਰ ਲੰਗਰ ਇੰਨਾ ਕੁ ਜ਼ਿਆਦਾ ਲੱਗਿਆ ਹੋਇਆ ਨਾ ਵੀ ਜੇ ਆਪਾਂ ਇਕੱਲੇ ਇਕੱਲੇ ਬੰਦੇ ਨੂੰ ਬੁਲਾਈਏ ਹਨਾ ਤਾਂ ਗੱਲ ਦੂਰ ਜਾਂਦੀ ਹੈ ਬਾਹਲੀ ਜ਼ਿਆਦੇ। ਆ ਬਾਈ ਵੀ ਪਾਣੀ ਦਾ, ਕਿਹੜੇ ਪਿੰਡੋਂ ਆ ਬਾਈ ਪਾਣੀ ਦਾ ਲੰਗਰ ਇਹ?
ਕਿਹੜੇ ਪਿੰਡੋਂ? ਸਾਂਝਾ ਹੀ ਆ ਵੀਰ।
ਸਾਂਝਾ ਬਾਈ ਯਾਰ ਇਹ
ਇਹ ਬੇਟ ਏਰੀਏ ਦਾ ਹੰਬੜਾ, ਭੱਠਾ, ਧੂਆ, ਪੜੈਣ, ਰਾਣਕਾ, ਕੋਟਲੀ, ਆਲੀਵਾਲ, ਭੂੰਦੜੀ, ਸਿੱਧਵਾਂ ਬੇਟ ਤੱਕ,
ਸਾਰੇ। ਠੀਕ ਹੈ ਬਾਈ,
ਖੈਰੇ, ਨੂਰਪੁਰ, ਇਹ ਸਾਰਾ ਏਰੀਆ ਦੀ ਇਕੱਠੇ ਹੋ ਕੇ ਪਾਣੀ ਦਾ ਤੇ ਜਲ ਜੀਰੇ ਦਾ ਲੰਗਰ ਲਾਇਆ ਵੀਰੇ ਅੱਜ।
ਧੰਨਵਾਦ ਬਾਈ, ਬਹੁਤ ਜ਼ਿਆਦਾ ਧੰਨਵਾਦ। ਓ ਮਹਾਰਾਜ
ਓ ਬਾਈ ਆਇਓ, ਠੰਡਾ ਦੁੱਧ, ਠੰਡਾ ਦੁੱਧ ਆਇਓ ਬਾਈ।
ਆ ਬਾਈ ਦੁੱਧ ਦਾ ਲੰਗਰ ਲਾਈ ਬੈਠੇ ਆ। ਖਾਲਸਾ ਜੀ ਕਿਹੜੇ ਪਿੰਡੋਂ ਬਾਈ? ਮੜਿਆਣੀ ਤੋਂ ਬਾਈ। ਲਓ ਜੀ ਮਿੱਤਰੋ, ਕਾਹਦੇ ਸ਼ੌਂਕੀ ਹੋ ਬਾਈ? ਕੁੱਤਿਆਂ ਦੇ ਕਿ ਕਬੂਤਰਾਂ ਦੇ ਬਾਈ?
ਕਬੂਤਰਾਂ ਦੇ ਸਾਰਾ ਸਾਡਾ ਪਿੰਡ ਤੋਂ ਸਾਰੀਆਂ ਚੀਜ਼ਾਂ ਦਾ ਸ਼ੌਂਕੀ ਆ ਬਾਈ।
ਲਓ ਜੀ ਮਿੱਤਰੋ ਸਿਰਾ ਹੋ ਗਿਆ ਅੱਜ,
ਠੰਡਾ ਮਿੱਠਾ ਦੁੱਧ ਛਕ ਕੇ ਜੀ।
ਬਾਹਲੀ ਵੱਡੀ ਗੱਲ ਹੋ ਗਈ ਯਾਰ ਅੱਜ ਤਾਂ। ਲੰਗਰ ਵਾਲਾ ਸਵਾਦ ਲਿਆ ਯਾਰ ਬਾਈਆਂ ਨੇ। ਕਿ ਨਹੀਂ? ਕਿਹੜੇ ਪਿੰਡੋਂ ਬਾਈ? ਕਿਹੜੇ ਪਿੰਡੋਂ ਬਾਈ? ਗੁੜ। ਠੀਕ ਹੈ ਬਾਈ। ਲੱਸੀ ਦੇ ਪਾਣੀ ਸੇਵਾ ਬਹੁਤ ਸੋਹਣੀ ਗੱਲ ਕੀਤੀ ਯਾਰ। ਕਾਹਦੇ ਸ਼ੌਂਕੀ ਕਾਹਦੇ ਹੋ? ਸਾਰੇ ਚੀਜ਼ਾਂ ਮਤਲਬ ਲੜਵੇਂ ਮਿਲਵੇਂ ਸ਼ੌਂਕੀ ਆ ਸਾਰੇ ਬੰਦੇ ਕਿ ਨਹੀਂ?
ਲਓ ਜੀ ਮਿੱਤਰੋ, ਆਹ ਬੋਰਡ ਆ ਬਾਈਆਂ ਦਾ, ਘੋੜੇ ਦੌੜ ਕੇ ਕੁੱਤਿਆਂ ਦੇ ਸਾਰਿਆਂ ਦੇ ਸ਼ੌਕੀਨ ਆ ਬਾਈ, ਹਨਾ ਬਾਈ। ਬਾਈ ਨਾਲ ਗੱਲ ਕਰਦੇ ਆ। ਬਾਈ ਮੈਨੂੰ ਲੱਗਦਾ ਤੁਹਾਡੇ ਚ ਘੋੜਿਆਂ ਦੇ ਸ਼ੌਂਕੀ ਵੀ ਬਾਈ ਹਨਾ ਹੈਗੇ ਵਿੱਚ,
ਘੋੜੇ ਭਜਾਉਣ ਵਾਲੇ, ਘੋੜ ਦੌੜ ਵਾਲੇ,
ਘੋੜ ਦੌੜ ਵਾਲੇ ਬਾਈ। ਕੀ ਹਾਲ ਚਾਲ ਨੇ ਬਾਈ?
ਇਹ ਹੈਪੀ ਚੱਜ ਦਬੁਰਜੀ ਵੀਰੇ,
ਦੀਪ ਦਬੁਰਜੀ ਵਾਲਾ ਪਿੰਡ ਆ ਉਹ, ਕੌਡੀ ਖੇਡਦੇ ਜਿਹੜੇ ਉਹ। ਇਹ ਇਹ ਦਬੁਰਜੀ ਇਹ ਕਿਹੜੇ ਜ਼ਿਲ੍ਹੇ ਚ ਪੈ ਗਈ ਬਾਈ? ਲੁਧਿਆਣੇ ਚ ਪੈਂਦੀ। ਅੱਛਾ ਅੱਛਾ ਬਾਈ, ਬਹੁਤ ਸੋਹਣੀ ਗੱਲ ਆ, ਧੰਨਵਾਦ ਬਾਈ ਬਹੁਤ ਜ਼ਿਆਦਾ ਤੁਹਾਡਾ ਯਾਰ, ਜਿਹੜਾ ਇੰਨਾ ਸਾਥ ਦਿੱਤਾ। ਹਾਂਜੀ ਬਾਈ,
ਗੁੜਿਆਂ ਤੋਂ ਆਏ ਆ ਬਾਈ ਅਸੀਂ।
ਅੱਛਾ ਅੱਛਾ, ਬੋਲੋ ਵੀਰੇ।
ਸਾਡੀ ਲੱਸੀ ਦੀ ਸੇਵਾ ਸੀਗੀ ਬਾਈ,
ਲੱਸੀ ਤੇ ਪਾਣੀ ਦੀ। ਬਹੁਤ ਸੋਹਣਾ ਕੰਮ ਕੀਤਾ ਬਾਈ ਯਾਰ, ਧੰਨਵਾਦ ਤੁਹਾਡਾ ਬਹੁਤ ਜ਼ਿਆਦਾ।
ਬਾਕੀ ਬਾਈ ਕਹਿੰਦੇ ਨੇ ਕਬੂਤਰ ਵਾਲੇ ਨਸ਼ੇੜੀ ਹੁੰਦੇ ਆ, ਨਸ਼ਾ ਨੁਸ਼ਾ ਬਹੁਤ ਕਰਦੇ ਆ।
ਓ ਯਾਰ ਬਾਈ ਤੈਨੂੰ ਗੱਲ ਦੱਸਾਂ, ਅੱਜ ਜਿਹੜਾ ਇਕੱਠ ਹੋਇਆ ਹੈਗਾ, ਮੇਰੇ ਆਪ ਦੇ ਕਬੂਤਰ, ਕੁੱਤੇ, ਘੋੜੀਆਂ, ਮੋਰ ਮਾਰ ਸਾਰਾ ਕੁਝ ਰੱਖਿਆ ਮੈਂ, ਸਾਰਿਆਂ ਦਾ ਸ਼ੌਕੀਨ ਆ ਵੀ ਯਾਰ ਚੈਨਲ ਮੈਂ ਸ਼ੌਂਕ ਨੂੰ ਚਲਾਉਣਾ।
ਹਾਂਜੀ, ਪ੍ਰੇਮ ਦਾ ਵੀਰੇ ਇਕੱਠ ਦਿਖਾਇਆ ਆਪਾਂ ਏਕੇ ਦਾ।
ਇਹ ਆਪਣੇ ਸਾਰੇ ਭਰਾ ਵਾ ਵੀਰੇ, ਇੱਕ ਮੈਂਬਰ ਸਾਰੇ
ਬਸ ਗੇਮਾਂ ਜਿਹੜੀ ਆ ਪੰਜਾਬ ਦਾ ਵਿਰਸਾ ਲੋਪ ਹੁੰਦਾ ਸੀ ਬਚਾ ਲਿਆ ਅੱਜ ਮੈਨੂੰ ਕਿਸ ਹਾਂ ਅੱਜ ਬਚਦਾ ਨਜ਼ਰ ਆਉਂਦਾ ਕਿਸੇ ਪਾਸੇ ਹਨਾ। ਠੀਕ ਹੈ ਬਾਈ, ਧੰਨਵਾਦ ਬਹੁਤ ਜ਼ਿਆਦਾ ਵੀਰੇ। ਬਾਈ ਕੁਛ ਕੁ ਲੰਗਰ ਇੱਥੋਂ ਪੱਟੇ ਗਏ ਹਨਾ, ਆ ਬਾਈਆਂ ਕੋਲੇ ਵੀ ਦਿੰਨਾ ਕਿਹੜਾ ਯਾਰ। ਬਾਈ ਕਾਹਦਾ ਲੰਗਰ ਲਾਈ ਬੈਠੇ? ਬਦਾਣੇ ਦਾ ਤੇ ਬਦਾਣਾ ਬਾਈ। ਬਾਈਆਂ ਕੋਲ ਇੰਨਾ ਕੁ ਵਧਿਆ ਪਿਆ ਮੈਨੂੰ ਲੱਗਦਾ ਯਾਰ ਕੰਮ ਕਰ। ਇਹ ਬੋਸ ਕਿਹੜੇ ਪਿੰਡੋਂ ਬਾਈ? ਹੈ ਜੀ ਬਾਈ ਕਿਲ੍ਹਾ ਰਾਏਪੁਰ। ਧੰਨਵਾਦ ਬਾਈ ਬਹੁਤ ਜ਼ਿਆਦਾ ਤੁਹਾਡਾ। ਮੈਨੂੰ ਐ ਲੱਗਦਾ ਜੇ ਬੋਤਲਾਂ ਜਿਹੀਆਂ ਇਕੱਠੀਆਂ ਕਰਨੀਆਂ ਹੁਣ ਨਾ ਚਾਰ ਪੰਜ ਦਿਨ ਲੱਗ ਜਾਣਗੇ, ਢੇਰ ਲਾਏ ਪਏ ਬੋਤਲਾਂ ਦੇ ਬਾਈ ਕਿ ਨਹੀਂ। ਇੱਥੇ ਲੰਗਰ ਸੀਗੇ ਬਾਈ, ਜਦੋਂ ਮੇਲਾ ਵਿਚੜ ਗਿਆ ਕਈ ਭਰਾ ਪੱਟ ਕੇ ਲੈ ਗਏ ਲੰਗਰ ਆਪੋ ਦਾ ਹਨਾ, ਤੇ ਕਈ ਹਜੇ ਤੱਕ ਹੈਗੇ ਨੇ ਜਿਹੜੇ ਵਰਤਾਈ ਜਾਂਦੇ ਹਨਾ ਕਿ ਨਹੀਂ। ਇੱਕੇ ਬਾਈ ਲੈ ਕੇ ਆਏ ਸੀ ਲੰਗਰ ਮੈਨੂੰ ਲੱਗਦਾ ਰੋਟ ਪ੍ਰਸ਼ਾਦੇ ਦਾ ਹਨਾ, ਇਹ ਵੀ ਬਾਈ ਪ੍ਰਸ਼ਾਦੇ ਦਾ ਲੰਗਰ ਲੈ ਕੇ। ਕਿਹੜੇ ਪਿੰਡੋਂ ਬਾਈ? ਡੂਮ ਛੇੜੀ, ਪਰਵਿੰਦਰ ਡੂਮ ਛੇੜੀ ਦੇ ਪਿੰਡੋਂ, ਭਲਵਾਨ ਦੇ ਪਿੰਡੋਂ ਬਾਈ। ਬਹੁਤ ਬਹੁਤ ਧੰਨਵਾਦ ਵੀਰੇ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਬਾਈ। ਚਲੋ ਜੀ ਮਿੱਤਰੋ, ਮੇਲਾ ਵਿਚੜ ਗਿਆ, ਇੱਥੇ ਸੀਗੀ ਰੌਣਕ ਉਹ, ਠੀਕ ਹੈ ਨਾ। ਬਾਈ ਕੀ ਹਾਲ ਚਾਲ ਨੇ?
ਐਨ ਵਧੀਆ ਭਰਾ।
ਕਿਹੜਾ ਪਿੰਡ ਹੈ ਤੇਰਾ ਬਾਈ? ਇਹੀ ਹੈ ਹਸਨਪੁਰੀ।
ਹਸਨਪੁਰ ਵੀਰੇ। ਹਾਂ
ਮੈਨੂੰ ਲੱਗਦਾ ਇਕੱਠ ਦਾ ਮੁੱਢ ਜਾਂ ਤੁਸੀਂ ਬੰਨਿਆ ਹਨਾ ਛੇੜ ਛੜਾਈ।
ਹਾਂ ਵੀਰੇ, ਆਪਣੇ ਪ੍ਰਧਾਨ ਨੇ ਵੱਡੇ ਨੇ।
ਕੀ ਕੀ ਚੱਕਰ ਹੋਇਆ ਸੀਗਾ?
ਕੋਈ ਚੱਕਰ ਨਹੀਂ ਹੋਇਆ ਬਾਈ, ਜਿਹੜੀਆਂ ਬਾਜ਼ੀਆਂ ਆਪਣੀਆਂ ਇਹਨਾਂ ਨੇ ਹਨਾ, ਉਹਦੇ ਕਰਕੇ ਆਪਾਂ ਬਾਜ਼ੀਆਂ ਰੱਖੀਆਂ ਕੈਂਸਲ ਕਰਤੀ ਸੀ, ਫਿਰ ਵੀ ਆਪਾਂ ਪਿੰਡ ਦੀ ਬਾਜੀ ਤੇ ਪਿੰਡ ਦੀ ਬਾਜੀ ਕੈਂਸਲ ਕਰਨ ਦੇ ਬਾਵਜੂਦ ਵੀ ਨਾ ਇਹ ਫਿਰ ਵੀ ਆਪਣੇ ਪਿੰਡ ਆਏ ਸੀ ਪੁਲਿਸ ਵਾਲੇ ਹਾਂ ਬਈ ਹਨਾ ਵੀ ਉਹਦੇ ਕਰਕੇ ਫਿਰ ਆਪਣੇ ਪ੍ਰਧਾਨ ਨੇ ਫੋਨ ਤੇ ਗੱਲ ਕੀਤੀ, ਉਹ ਕਹਿੰਦੇ ਸਾਨੂੰ ਨਾ ਜਿਹੜੀ ਹੁਣ ਇਹਨਾਂ ਦੀ ਕਮੇਟੀ ਬਣੀ ਆ ਦੂਜਿਆਂ ਦੀ,
ਹਾਂਜੀ ਠੀਕ ਹੈ ਬਾਈ, ਪਰਚਾ ਦੇਣ ਤੁਹਾਡੇ ਤੇ।
ਵਿਭਾਗ ਵਾਲਿਆਂ ਦੀ, ਪਸ਼ੂ ਵਿਭਾਗ, ਉਹਨਾਂ ਵੱਲੋਂ ਕੰਪਲੇਂਟ ਆਈ ਸੀ ਤਾਂ ਆਏ ਆ।
ਹਾਂ ਹਾਂ, ਪੇਟਾ ਪੇਟਾ ਬਣੀ, ਪੇਟਾ ਬਣੀ।
ਹਾਂ, ਪੇਟਾ ਵੱਲੋਂ, ਤੇ ਉਹਦੇ ਕਰਕੇ ਆਏ ਸੀ ਕਹਿੰਦੇ।
ਹੂੰ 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 ਹੂੰ
ਫਿਰ ਚਲੋ ਪ੍ਰਧਾਨ ਨੇ ਗੱਲ ਕੀਤੀ, ਕਹਿੰਦੇ ਕੋਈ ਚੱਕਰ ਨਹੀਂ। ਉਦੋਂ ਬਾਅਦ ਆਪਾਂ ਤਾਂ ਕੀਤਾ, ਇਹ ਸਾਰੀਆਂ ਆਪਣੀ ਵਿਰਾਸਤੀ ਖੇਡਾਂ ਬੰਦ ਕਰੀ ਜਾਂਦੇ ਆ। ਉਹਦੇ ਸੰਬੰਧ ਵਿੱਚ ਆਪਾਂ, ਹਾਂ ਵੀ ਉਹਦੇ ਸੰਬੰਧ ਵਿੱਚ ਆਪਾਂ ਸਾਰਾ ਇਕੱਠ ਕੀਤਾ ਸੀ ਵੀ ਸਰਕਾਰ ਨੂੰ ਇੱਕ ਆਪਣਾ ਏਕਾ ਤੇ ਸਾਰਾ ਇਕੱਠ ਦਿਖਾਇਆ ਜਾਵੇ ਕਿੰਨੇ ਕੁ ਲੋਕ ਹਨਾ ਵੀ ਕਬੂਤਰਾਂ ਨਾਲ ਤੇ ਆਪਣੇ ਬਲਦਾਂ ਕੁੱਤਿਆਂ ਨਾਲ ਸਾਰਿਆਂ ਨਾਲ ਤਿਉ ਕਰਦੇ ਆ, ਵੀ ਉਹਦੇ ਕਰਕੇ ਇਹ ਚੀਜ਼ਾਂ ਬੰਦ ਨਾ ਕੀਤੀਆਂ ਨਾ, ਸਾਡੀਆਂ ਪੁਰਾਣੀਆਂ ਬਜ਼ੁਰਗਾਂ ਦੀਆਂ ਚੱਲਦੀਆਂ ਆ ਰਹੀਆਂ ਨੇ, ਇਹ ਚੀਜ਼ਾਂ ਸਾਡੇ ਤੋਂ ਨਾ ਖੋਵੋ।
ਅਲੋਪ ਹੁੰਦੀਆਂ ਸੀਗੀਆਂ ਵੀ ਗੁਜ਼ਾਰਿਸ਼ ਕੀਤੀ ਜਾਵੇ ਸਰਕਾਰ ਤੱਕ, ਕੁੱਤਿਆਂ ਨਾਲ ਸ਼ੌਂਕ ਨਾਲ ਜੁੜਿਆ। ਠੀਕ ਹੈ, ਮਤਲਬ ਕਿ ਪੰਜਾਬ ਦਾ ਹਸਨਪੁਰ ਪਿੰਡ ਮੇਲਾ ਲੁੱਟ ਗਿਆ ਅੱਜ ਸਾਰੇ ਖਿਡਾਰੀ ਵੀਰ।
ਹਾਂਜੀ, ਕਿਉਂਕਿ ਸਾਰੇ ਭਰਾਵਾਂ ਦੇ ਸੰਯੋਗ ਨਾਲ ਹੋਇਆ ਸਾਰਾ ਕੁਝ।
ਮਤਲਬ ਮਿੱਤਰੋ ਆਹ ਗਰਾਊਂਡ ਆਹ ਗਰਾਊਂਡ ਦੇ ਵਿੱਚ ਨਾ ਅੱਜ ਉਹ ਖਿਡਾਰੀ ਪਹੁੰਚੇ ਸੀਗੇ ਜਿਨ੍ਹਾਂ ਨੂੰ ਦੁਨੀਆ ਦੇਖਣ ਦੀ ਦੀਵਾਨੀ ਹੈ ਤੇ ਤਰਸਦੀ ਹੈਗੀ। ਕੱਲੇ ਕਬੂਤਰ ਵਾਲੇ ਨਹੀਂ, ਘੋੜੀਆਂ ਵਾਲੇ, ਕੁੱਤਿਆਂ ਵਾਲੇ, ਠੀਕ ਹੈ ਨਾ, ਕਬੂਤਰਾਂ ਵਾਲੇ, ਹੋਰ ਸ਼ੌਂਕੀ ਵੀਰ ਸਾਰੇ ਬਾਈ। ਤੇ ਧੰਨਵਾਦ ਵੀਰੇ। ਓਕੇ ਬਾਈ, ਓਕੇ। ਆ ਬਾਈ ਦੁੱਧ ਦਾ ਲੰਗਰ ਲਾਈ ਬੈਠੇ। ਖਾਲਸਾ ਜੀ ਕਿਹੜੇ ਪਿੰਡੋਂ ਬਾਈ? ਮੜਿਆਣੀ ਤੋਂ ਬਾਈ। ਮਿੱਤਰੋ ਜਾਮ ਬਹੁਤ ਲੰਬਾ। ਕੀ ਹਾਲ ਚਾਲ ਨੇ? ਸਿੰਦਰ ਤੋਂ ਬੋਤਲਾਂ ਨਹੀਂ ਪਾਣੀ ਦੀਆਂ ਲੈ ਕੇ ਉਹਨੂੰ ਸਿੱਧੀ ਬੱਸ ਵਾਲਿਆਂ ਨੂੰ। ਕੀ ਹਾਲ ਨੇ ਬਾਈ? ਹੋਰ ਠੀਕ ਠਾਕ ਭਰਾ? ਘਰ ਪਰਿਵਾਰ ਰਾਜੀ ਖੁਸ਼ੀ?
ਲੰਗਰ ਲਾਈ ਸਾਡੀ ਬਣਾ ਦੇ ਕੇ ਲੰਗਰ ਵਾਲੇ ਮੁੰਡੇ ਲੰਗਰ ਲਾਈ ਤੇ ਨਹੀਂ ਬਣਾ ਲਈ ਕਿ ਲੰਗਰ ਵਰਤਾਈ ਜਾਂਦਾ ਮੁੰਡੇ ਦਾ।
ਮਿੱਤਰੋ ਬਾਹਲਾ ਵੱਡਾ ਜਾਮ ਲੱਗਿਆ ਯਾਰ, ਇਕੱਠ ਦਾ ਸਵਾਦ ਹੀ ਲਿਆਦਾ ਲੋਕਾਂ ਨੇ ਯਾਰ। ਖੜ ਜਾ ਮੈਂ ਟਰਾਲੀ ਬਾਈ, ਜਾਮ ਕੀ ਲੱਗਿਆ ਨਾ ਜਾਮ, ਉਹ ਉੱਥੋਂ ਤੱਕ ਤੇ ਇੱਧਰ ਇੱਧਰ ਉੱਥੋਂ ਤੱਕ ਫੁੱਲ ਜਾਮ ਹੈ ਬਾਈ ਜਮਾ, ਇਕੱਠ ਦੀ ਨੇਰੀ ਬੰਨੀ ਪਈ ਹੈ। ਬਿੰਦਰ ਗਿੱਲ ਵਾਲਿਆਂ ਲਾਇਆ ਤੇ ਕੀ ਪਾਣੀ ਦਾ ਲੰਗਰ। ਸੈਫੀ ਬਿੰਦਰ ਐ ਬਾਜ਼ੀਆਂ ਜਿੱਦਾਂ ਐ ਪੁੰਨ ਕਰਦਾ ਹੈਗਾ। ਕਹਿੰਦੇ ਉਧਰ ਬਾਈ ਪੁਲਿਸ ਵਾਲੇ ਮੁਲਾਜ਼ਮਾਂ ਨੂੰ ਵੀ ਮੁੜਕਾ ਆਇਆ ਪਿਆ। ਵਰਦੀ ਦਾ ਕੀ ਹਾਲ ਆ ਯਾਰ, ਤੰਦਰੀ ਨਾਲ ਡਿਊਟੀ ਨੂੰ ਮੈਂ ਚੀ ਚੀ ਪੈ ਪੈ ਹੁੰਦੀ ਹੈ। ਬੜਾ ਤਕੜਾ ਜਾਮ ਲੱਗਿਆ ਹੋਇਆ ਬਾਈ।
ਲਓ ਵੀ ਮਿੱਤਰੋ, ਅੱਜ ਕਬੂਤਰਬਾਜ਼, ਘੋੜਿਆਂ ਵਾਲੇ, ਕੁੱਤਿਆਂ ਵਾਲੇ ਸਾਰੇ ਭਰਾ ਸ਼ੌਂਕੀ ਵੀਰਾਂ ਦਾ ਬਹੁਤ ਵੱਡਾ ਇਕੱਠ ਤੇ ਪਿਆਰ ਦਾ ਸਬੂਤ ਦੇ ਗਏ। ਤੇ ਨਹੀਂ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ ਬਈ।